ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ ਨਾ, ਤਾਂ ਬਾਹਰੋਂ ਕਈ ਤਰ੍ਹਾਂ ਦੇ ਕਾਰੀਗਰ ਲਿਆ ਕੇ ਵਸਾਏ, ਲੋਕਾਂ ਨੂੰ ਲਿਆ ਕੇ ਵਸਾਇਆ, ਭਾਈ ਬਸੋ ਨਵਾਂ ਨਗਰ ਵਸਾਇਆ। ਤਾਂ ਉਸ ਵਕਤ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਕੋਲ ਬਹੁਤ ਘੱਟ ਵਕਤ ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਤੇ ਰਹੇ, ਤਕਰੀਬਨ 7 ਸਾਲ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਰਹੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਬਚਨ ਕਿਹਾ, ਕਹਿੰਦੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਕੰਮ ਬਹੁਤ ਜ਼ਿਆਦਾ ਹੈ, ਵਕਤ ਘੱਟ ਹੈ, ਇੰਜ ਕਰੋ ਸੇਵਾ ਬਹੁਤ ਜ਼ਿਆਦਾ ਹੈ, ਦਿਹਾੜੀ ਤੇ ਬੰਦੇ ਲਾ ਲਓ ਨਾ, ਦਿਹਾੜੀ ਦੇ ਦਿਆ ਕਰੋ ਮਾਇਆ ਦੀ। ਮਹਾਰਾਜ ਸਤ ਵਚਨ, ਸਿੱਖਾਂ ਨੇ ਹੁਕਮ ਮੰਨਣਾ। ਕਈ ਵਾਰ ਕੰਮ ਛੇਤੀ ਨਿਬੇੜਨਾ ਹੋਵੇ, ਬੰਦੇ ਵੱਧ ਦਿਹਾੜੀ ਤੇ ਲਾ ਲਈਦੇ ਨੇ। ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਮੰਨਿਆ, ਐਲਾਨ ਕਰ ਦਿੱਤਾ, ਬਾਈ ਜਿਹਨੇ ਪੈਸਿਆਂ ਤੇ ਵੀ ਲੱਗਣਾ ਨਾ, ਉਹ ਵੀ ਲੱਗ ਸਕਦਾ ਹੈ। ਸੇਵਾ ਚੱਲ ਰਹੀ ਹੈ, ਸਰੋਵਰ ਦੀ ਸੇਵਾ ਹੈ, ਨਗਰ ਵਸਾਉਣ ਦੀ ਸੇਵਾ, ਇਮਾਰਤ ਬਣ ਰਹੀ ਹੈ, ਘਰ ਬਣ ਰਹੇ ਨੇ, ਜਿਸ ਨੇ ਪੈਸਿਆਂ ਤੇ ਵੀ ਲੱਗਣਾ ਉਹ ਲੱਗ ਸਕਦਾ। ਕੁਝ ਪੈਸਿਆਂ ਤੇ ਲੱਗ ਗਏ, ਦਿਹਾੜੀਦਾਰ ਲੱਗ ਗਏ। ਤਵਾਰੀਖ ਕਹਿੰਦੀ, ਇਤਿਹਾਸ ਕਹਿੰਦਾ, ਇੱਕ ਬੰਦਾ ਮੁਸਲਮਾਨ ਦਿਹਾੜੀ ਤੇ ਲੱਗ ਗਿਆ, ਪਰ ਉਹ ਰੋਜ਼ ਵੇਖਦਾ ਹੈ ਸ਼ਾਮਾਂ ਨੂੰ ਪੈਸੇ ਮਿਲਦੇ ਨੇ, ਲੈ ਜਾਈਦੇ ਨੇ ਘਰ। ਜਿਹੜੇ ਦਿਹਾੜੀ ਤੇ ਲੱਗੇ, ਜਿੱਥੇ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ ਸਰੋਵਰ ਦੇ ਕੰਢੇ, ਉੱਥੇ ਬਾਬਾ ਬੁੱਢਾ ਸਾਹਿਬ ਜੀ ਸਭ ਨੂੰ ਮਾਇਆ ਵੰਡਦੇ, ਆ ਲੈ ਭਾਈ ਤੇਰੀ ਦਿਹਾੜੀ 2 ਆਨੇ, ਆ 1 ਆਨਾ ਤੇਰੀ ਦਿਹਾੜੀ ਬਈ। ਤੇ ਜਿਹੜੇ ਸੇਵਾ ਕਰਦੇ ਨਾ, ਕੋਈ 2 ਘੰਟੇ, 4 ਘੰਟੇ, 6 ਘੰਟੇ ਆਪਣੀ ਕਿਰਤ ਕਰਮ ਚੋਂ ਆ ਕੇ ਸੇਵਾ ਕਰਕੇ ਜਾਂਦੇ, ਉਹਨਾਂ ਨੂੰ ਸ਼ਾਮਾਂ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਪਿਆਰ ਦਿੰਦੇ। ਗੁਰੂ ਰਾਮਦਾਸ ਮਹਾਰਾਜ ਜੀ ਲਾਚੀ ਵੇਰੀ ਲਾਗੇ ਬਹਿ ਜਾਂਦੇ ਸਰੋਵਰ ਦੇ ਕੰਢੇ, ਕਦੇ ਦੁੱਖ ਭੰਜਨੀ ਵੇਰ ਕੋਲ ਬਹਿ ਜਾਂਦੇ, ਉੱਥੇ ਸਿੱਖਾਂ ਨੂੰ ਪਿਆਰ ਦਿੰਦੇ, ਪ੍ਰਸ਼ਾਦ ਦਿੰਦੇ। ਉਹ ਮੁਸਲਮਾਨ ਦੇ ਮਨ 'ਚ ਆਇਆ, ਸਿੱਖ ਬੜੇ ਖੁਸ਼ ਰਹਿੰਦੇ ਨੇ, 2-2 4-4 ਘੰਟੇ ਮੁਫਤ ਵਿੱਚ ਸੇਵਾ ਕਰਕੇ ਜਾਂਦੇ ਨੇ, ਬੜੇ ਖੁਸ਼ ਨੇ। ਮੈਂ ਰੋਜ਼ ਦਿਹਾੜੀ ਵੀ ਕਰਦਾ, ਸਾਰੀ ਉਮਰ ਲੰਘ ਚੱਲੀ ਹੈ, ਪਰਿਵਾਰ ਦਾ ਕੱਲ ਕਲੇਸ਼, ਦਲਿੱਦਰ, ਗਰੀਬੀ ਖਤਮ ਨਹੀਂ ਹੋਈ, 6-7 ਬੱਚੇ ਨੇ ਘਰ ਵਿੱਚ, ਕੱਲ ਕਲੇਸ਼ ਰਹਿੰਦਾ, ਗਰੀਬੀ ਹੈ। ਹੋਵੇ ਨਾ ਗੁਰੂ ਰਾਮਦਾਸ ਮਹਾਰਾਜ ਤੋਂ ਇੱਕ ਦਿਨ ਪਿਆਰ ਮੰਗ ਕੇ ਲੈ ਜਾ, ਮੈਂ ਵੀ ਪ੍ਰਸ਼ਾਦ ਲੈ ਜਾ, ਖਬਰਿਆ ਮੇਰਾ ਵੀ ਭਲਾ ਹੋ ਜਾਏ। ਅੱਜ ਉਹਨੇ ਦਿਹਾੜੀ ਲਾਈ ਤੇ ਉਹ ਨੂਰਾ ਮੁਸਲਮਾਨ ਅੱਜ ਪੈਸੇ ਲੈਣ ਲਈ ਨਹੀਂ ਖੜਾ। ਜਿੱਥੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਵਿਰਾਜਮਾਨ ਨੇ, ਉਹ ਲਾਚੀ ਵੇਰੀ ਦੇ ਕੋਲ ਚਲਾ ਗਿਆ, ਲਾਈਨ ਵਿੱਚ ਲੱਗ ਗਿਆ। ਜਦੋਂ ਮਹਾਰਾਜ ਸਾਹਿਬ ਨੂੰ ਪਿਆਰ ਤੇ ਪ੍ਰਸ਼ਾਦ ਦੇ ਰਹੇ ਸੀ ਨਾ, ਤਾਂ ਉਹ ਨੂਰੇ ਮੁਸਲਮਾਨ ਨੇ ਮੋਹਰੇ ਹੱਥ ਕੀਤਾ। ਸ੍ਰੀ ਗੁਰੂ ਰਾਮਦਾਸ ਮਹਾਰਾਜ ਪ੍ਰਸ਼ਾਦ ਦੇਣ ਲੱਗੇ, ਨਾਲ ਬੋਲ ਪਏ, ਕਹਿੰਦੇ ਬਈ ਤੂੰ ਤਾਂ ਦਿਹਾੜੀ ਤੇ ਨਹੀਂ ਲੱਗਾ ਹੋਇਆ, ਤੂੰ ਤੇ ਦਿਹਾੜੀ ਤੇ ਨਹੀਂ ਕੰਮ ਕਰ ਰਿਹਾ। ਉਹਨੇ ਕਿਹਾ ਹਾਂ ਮਹਾਰਾਜ, ਲੱਗਾ ਤਾਂ ਦਿਹਾੜੀ ਤੇ ਹੈ, ਪਰ ਅੱਜ ਪੈਸੇ ਨਹੀਂ ਉਹ ਲੈਣੇ।
ਅੱਜ ਮਹਾਰਾਜ ਸੇਵਾ ਵਿੱਚ ਅੱਜ ਪੈਸੇ ਨਹੀਂ ਲੈਣੇ, ਅੱਜ ਸੇਵਾ ਵਿੱਚ ਹੀ ਕਰਨਾ ਸਭ। ਅੱਜ ਮਹਾਰਾਜ ਕੋਈ ਪੈਸਾ ਨਹੀਂ ਲੈਣਾ, ਤੁਹਾਡਾ ਪਿਆਰ ਲੈ ਕੇ ਜਾਣਾ। ਰੋਜ਼ ਪੈਸੇ ਲੈ ਕੇ ਜਾਣਾ, ਘਰ ਦਾ ਗਰੀਬੀ ਦਲਿੱਦਰ ਅਜੇ ਤੱਕ ਖਤਮ ਨਹੀਂ ਹੋਇਆ, ਸਾਰੀ ਉਮਰ ਕਮਾਉਂਦਿਆਂ ਲੰਘ ਗਈ। ਅੱਜ ਤੁਹਾਡਾ ਪਿਆਰ ਲੈ ਕੇ ਜਾਣਾ। ਜਿਹੜੀ ਖੁਸ਼ੀ ਸਿੱਖਾਂ ਨੂੰ ਤੁਸੀਂ ਆਨੰਦ ਦਿੱਤਾ ਹੋਇਆ, ਉਹ ਆਨੰਦ ਮੇਰੇ ਘਰ ਵਿੱਚ ਵੀ ਆ ਜਾਏ। ਮਹਾਰਾਜ ਕਿਰਪਾ ਕਰੋ, ਘਰ 'ਚ ਗਰੀਬੀ ਬਹੁਤ ਹੈ, ਦਲਿੱਦਰ ਬਹੁਤ ਹੈ, ਅੱਜ ਪਿਆਰ ਦੇ ਦਿਓ। ਸ੍ਰੀ ਗੁਰੂ ਰਾਮਦਾਸ ਮਹਾਰਾਜ ਬਹੁਤ ਖੁਸ਼ ਹੋਏ, ਕਹਿੰਦੇ ਜਾ ਭਾਈ ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ, ਤੇਰੇ ਇੱਕ ਦਿਨ ਦੀ ਸੇਵਾ ਪ੍ਰਵਾਨ, ਜਾ ਤੇਰੇ ਘਰੋਂ ਗਰੀਬੀ ਦਲਿੱਦਰ ਸਭ ਖਤਮ ਹੋ ਜਾਣਗੇ। ਵਕਤ ਆਏਗਾ ਇੱਕ ਦਿਨ ਦੀ ਸੇਵਾ ਦੇ ਬਦਲੇ ਰਾਜ ਭੋਗੇਗਾ ਤੂੰ। ਬੜੀਆਂ ਬਖਸ਼ਿਸ਼ਾਂ ਲੈ ਕੇ ਗਿਆ, ਮਨ ਬੜਾ ਖੁਸ਼ ਹੋਇਆ। ਜਦੋਂ ਗੁਰੂ ਨੇ ਬਚਨ ਕਿਹਾ ਉਸੇ ਵਕਤ ਐਂ ਲੱਗਣ ਲੱਗ ਪਿਆ ਸੱਚੀ ਭਾਰ ਉਤਰ ਗਿਆ। ਇਹ ਬਖਸ਼ਿਸ਼ ਹੈ ਸਾਧ ਸੰਗਤ। ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਸਤਿਗੁਰੂ ਦੀ ਨਿਸ਼ਾਨੀ ਇਹ ਹੈ, ਜਦੋਂ ਗੁਰੂ ਦਿਆਲ ਹੋ ਕੇ ਬਖਸ਼ਿਸ਼ ਕਰ ਦਿੰਦਾ, ਤੁਹਾਨੂੰ ਉਸੇ ਵਕਤ ਮਹਿਸੂਸ ਹੋਣ ਲੱਗ ਪੈਂਦਾ ਵੀ ਹੋ ਗਿਆ ਕੰਮ। ਤੰਦਰੁਸਤੀ ਮਹਿਸੂਸ ਹੋਏਗੀ, ਸੁੱਖ ਮਹਿਸੂਸ ਹੋਏਗਾ, ਆਨੰਦ ਮਹਿਸੂਸ ਹੋਏਗਾ। ਘਾਟੇ ਵਿੱਚ ਵੀ ਐਂ ਲੱਗੋਗੇ ਜਿਵੇਂ ਬਹੁਤ ਵਾਧਾ ਪੈ ਗਿਆ। ਅੰਦਰੋਂ ਮਨ ਗੁਰੂ ਰਜਾ ਦਿੰਦਾ, ਸਭ ਤੋਂ ਪਹਿਲਾਂ ਮਨ ਰੱਜਦਾ, ਫਿਰ ਆਪਣੇ ਆਪ ਪਦਾਰਥ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ। ਗੁਰੂ ਮਿਲਣ ਦੀ ਨਿਸ਼ਾਨੀ ਇਹ ਹੈ, ਜਿਸ ਮਿਲਿਆ ਮਨ ਹੋਏ ਆਨੰਦ। ਪਹਿਲਾਂ ਮਨ ਰੱਜਦਾ ਵੀ ਠੀਕ ਹੈ ਹੁਣ, ਫਿਰ ਪਦਾਰਥ ਵੀ ਆਉਣ ਲੱਗ ਪੈਂਦੇ। ਜੇ ਮਨ ਨਾ ਰੱਜੇ ਪਦਾਰਥ ਨਹੀਂ ਆ ਸਕਦੇ। ਇਹ ਯਾਦ ਰੱਖਿਓ, ਕਈ ਵਾਰ ਬਹੁਤੇ ਬੰਦੇ ਨਾ ਸਾਰੀ ਉਮਰ ਆਹੀ ਕਹੀ ਗਏ, ਮਰ ਗਏ ਹੋਏ, ਲੁੱਟੇ ਗਏ ਹੋ, ਘਾਟਾ ਹੀ ਪੈ ਗਿਆ, ਕੱਖ ਨਹੀਂ ਬਣਦਾ ਹੋਏ, ਖਾਲੀ ਰਹਿ ਗਏ। ਉਹ ਬੰਦੇ ਖਾਲੀ ਰਹੇ, ਕਰੋੜਾਂ ਦੀ ਜਾਇਦਾਦ ਬਣਾਉਣ ਤੋਂ ਬਾਅਦ ਵੀ ਨਾ ਉਹ ਖਾਲੀ ਰਹੇ ਵਿਚਾਰੇ। ਬਹੁਤਾ ਕਹੀਐ ਬਹੁਤਾ ਹੋਏ। ਜਦੋਂ ਗੁਰੂ ਦੇ ਦਿੱਤੇ ਨੂੰ ਕਹੋਗੇ ਨਾ ਬਹੁਤ ਹੈ ਪਾਤਸ਼ਾਹ, ਸ਼ੁਕਰ ਹੈ ਤੁਹਾਡਾ, ਤੁਸੀਂ ਰੱਜੇ ਹੋਏ ਮਹਿਸੂਸ ਕਰੋਗੇ। ਅੱਛਾ, ਇੱਕ ਨੁਕਤਾ ਨੋਟ ਕਰਿਓ, ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਇਹਨੂੰ ਮਨੋਵਿਗਿਆਨ ਮੰਨਦਾ ਹੈ ਕਿ ਜਿਹੜੀ ਚੀਜ਼ ਦਾ ਸਿਮਰਨ ਵਾਰ-ਵਾਰ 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 ਕਰੋਗੇ, ਸੁਰਤੀ ਵਿੱਚ ਸਿਮਰਨ ਕਰੋਗੇ, ਤੁਹਾਡੇ ਸਰੀਰ ਉੱਤੇ ਉਹ ਵਰਤਣ ਲੱਗ ਜਾਏਗਾ। ਜਿਹੜੀ ਚੀਜ਼ ਦਾ ਵਾਰ-ਵਾਰ ਸਿਮਰਨ ਕਰੋਗੇ, ਉਹ ਆਪਣੇ ਆਪ ਤੁਹਾਡੇ ਜੀਵਨ ਵਿੱਚ ਚੱਲਣੀ ਸ਼ੁਰੂ ਹੋ ਜਾਏਗੀ, ਆਪਣੇ ਆਪ ਤੁਹਾਡੇ ਅੰਦਰ ਐਕਟੀਵੇਟ ਹੋਣ ਲੱਗ ਜਾਏਗੀ ਉਹ ਚੀਜ਼। ਪਰ ਤੁਸੀਂ ਉਹਨੂੰ ਮੰਨਣ ਲੱਗ ਜਾਓ ਕਿ ਇਹ ਹੈ।
ਜੇ ਤੁਸੀਂ ਸੁਰਤੀ ਵਿੱਚ ਸਿਮਰਨ ਕਰਨ ਲੱਗ ਜਾਓ ਨਾ ਕਿ ਮੈਨੂੰ ਲੱਗਦਾ ਮੈਨੂੰ ਅੱਜ ਬੁਖਾਰ ਹੋਇਆ ਆ, ਮੈਨੂੰ ਲੱਗਦਾ ਅੱਜ ਮੇਰਾ ਨਾ ਬੁਖਾਰ ਚੜ੍ਹਿਆ, ਮੈਨੂੰ ਟੈਂਪਰੇਚਰ ਹੋ ਗਿਆ, ਲੱਗਦਾ ਬੁਖਾਰ ਹੋ ਗਿਆ, ਐਂ ਸੋਚੀ ਜਾਓ ਸੋਚੀ ਜਾਓ, ਜਦੋਂ ਸਵੇਰੇ ਉੱਠ ਕੇ ਚੈੱਕ ਕਰੋਗੇ ਨਾ 102 ਬੁਖਾਰ ਹੋਏਗਾ ਤੁਹਾਨੂੰ। ਜਿਹੜੀ ਚੀਜ਼ ਨੇ ਸੁਰਤੀ ਨੇ ਸਿਮਰਨ ਕਰ ਲਿਆ ਨਾ ਵਾਰ-ਵਾਰ ਵਾਰ-ਵਾਰ ਵਾਰ-ਵਾਰ, ਉਹ ਚੀਜ਼ ਤੁਹਾਡੇ ਜੀਵਨ ਵਿੱਚ ਸਰੀਰ ਉੱਤੇ ਵਰਤਣ ਲੱਗ ਜਾਏਗੀ। ਇਹਨੂੰ ਮਨੋਵਿਗਿਆਨ ਮੰਨਦਾ। ਤੁਸੀਂ ਪੋਜ਼ਿਟਿਵ ਸੋਚ ਰੱਖੋ, ਤੁਹਾਡੇ ਨਾਲ ਪੋਜ਼ਿਟਿਵਿਟੀ ਆਪਣੇ ਆਪ ਆਉਣੀ ਸ਼ੁਰੂ ਹੋ ਜਾਏਗੀ। ਅੰਦਰੋਂ ਵਿਚਾਰ ਨੈਗੇਟਿਵ ਨਾ ਰੱਖੋ ਕਿ ਇਸ ਤਰ੍ਹਾਂ ਹੋ ਰਿਹਾ, ਪੋਜ਼ਿਟਿਵ ਰੱਖੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਪਹਿਲਾਂ ਸਿੱਖ ਦੇ ਮਨ ਨੂੰ ਪੋਜ਼ਿਟਿਵ ਕੀਤਾ ਹੈ ਔਰ ਗੁਰੂ ਨੇ ਸਿੱਖ ਨੂੰ ਪ੍ਰੈਕਟੀਕਲ ਇਹ ਕਰਵਾਇਆ। ਫਿਰ ਸਰੀਰ ਉੱਤੇ ਵੀ ਉਹ ਚੀਜ਼ਾਂ ਵਰਤੀਆਂ। ਪਹਿਲਾਂ ਮਨ ਕਰਕੇ ਰਜਾ ਦਿੱਤਾ, ਮਹਿਸੂਸ ਕਰੋ ਕਿ ਤੁਸੀਂ ਰੱਜ ਗਏ ਹੋ, ਮਹਿਸੂਸ ਕਰੋ ਕਿ ਤੁਹਾਨੂੰ ਕੋਈ ਦੁੱਖ ਨਹੀਂ ਹੈ, ਮਹਿਸੂਸ ਕਰੋ ਕਿ ਤੁਸੀਂ ਸੁਖੀ ਹੋ। ਜਦੋਂ ਸਿੱਖ ਮਹਿਸੂਸ ਕਰਨ ਲੱਗ ਪਿਆ ਗੁਰੂ ਗੁਰੂ ਜਪਦਿਆਂ, ਫਿਰ ਯਾਦ ਰੱਖਿਓ ਖੋਪਰੀ ਲੱਥ ਗਈ, 40 ਦਿਨ ਸਰੀਰ ਬੈਠਾ, ਦਰਦ ਨਹੀਂ ਹੋ ਰਿਹਾ। ਭਾਈ ਤਾਰੂ ਸਿੰਘ ਜੀ ਸੀਸ ਲੱਥਣ ਤੋਂ ਬਾਅਦ ਵੀ ਕੋਈ ਲੜ ਰਿਹਾ ਹੈ ਤਲੀ ਦਾ ਸਹਾਰਾ ਦੇ ਕੇ, ਦਰਦ ਨਹੀਂ ਹੈ। ਪਤਾ ਕਿਉਂ? ਗੁਰੂ ਨੇ ਉਹਦੀ ਸੁਰਤ ਸਿੱਖ ਦੀ ਉਸ ਮੰਡਲ ਵਿੱਚ ਲਿਆ ਦਿੱਤੀ ਹੈ ਜਿਸ ਮੰਡਲ ਵਿੱਚ ਦੁੱਖ ਵੀ ਦੁੱਖ ਨਹੀਂ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਇਹ ਥਿਊਰੀ ਦਾ ਉਹ ਪ੍ਰੈਕਟੀਕਲ ਹੈ ਜਿਹਨੂੰ ਪਾਤਸ਼ਾਹ ਕਹਿੰਦੇ ਦੁੱਖ ਨਹੀਂ ਸਭ ਸੁੱਖ ਹੀ ਹੈ। ਪੜ੍ਹੋ, ਇੱਕ ਏਕੀ ਨਿਤੈ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਤੁਸੀਂ ਹਾਰ ਹੀ ਨਹੀਂ ਸਕਦੇ। ਗੁਰੂ ਨੇ ਪ੍ਰੈਕਟੀਕਲ ਕਰਵਾ ਦਿੱਤਾ। ਪਹਿਲਾਂ ਥਿਊਰੀ ਚ ਇੰਨਾ ਪਕਾ ਦਿੱਤਾ ਨਾ ਮਨ ਕਿ ਅੰਦਰੋਂ ਵਾਰ-ਵਾਰ ਪੜੋ, ਵਾਰ-ਵਾਰ ਪੜੋ ਕਿ ਜੇ ਸੁੱਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾ। ਤੁਹਾਨੂੰ ਦੁੱਖ ਵਿੱਚ ਵੀ ਐਂ ਲੱਗੇਗਾ ਸੁੱਖ ਹੈ, ਕੁਝ ਵੀ ਨਹੀਂ ਹੋਇਆ, ਸੁਖੀ ਹੋ ਤੁਸੀਂ। ਮੈਂ ਇੱਕ ਐਗਜ਼ਾਮਪਲ ਕਈ ਵਾਰ ਸਾਂਝੀ ਕਰਦਾ ਨਾ, ਬਾਹਰ ਵਿਦੇਸ਼ਾਂ ਵਿੱਚ ਤੁਸੀਂ ਜਾਂਦੇ ਹੋ, ਅੱਛਾ ਉੱਥੇ ਨਾ ਉਹ ਦਵਾਈ ਨਹੀਂ ਦਿੰਦੇ ਡਾਕਟਰ ਬਹੁਤੀ, ਉਹਨਾਂ ਨੂੰ ਪੁੱਛੋ ਉਹ ਕਹਿੰਦੇ ਜੀ ਇੱਕੋ ਹੀ ਗੋਲੀ ਦਿੰਦੇ ਆ, ਪੈਰਾਸੀਟਾਮੋਲ ਦੇਈ ਜਾਂਦੇ, ਪੈਰਾਸੀਟਾਮੋਲ ਦੇਈ ਜਾਂਦੇ, ਉਹ ਬਹੁਤੀਆਂ ਦਵਾਈਆਂ ਨਹੀਂ ਦਿੰਦੇ। ਕੋਸ਼ਿਸ਼ ਕਰਦੇ ਆ 6-7 ਦਿਨਾਂ ਵਿੱਚ ਬਹੁਤ ਘੱਟ ਦਵਾਈ 'ਚ ਬੰਦੇ ਨੂੰ ਠੀਕ ਕੀਤਾ ਜਾਏ। ਇੱਥੇ ਸਾਡੇ ਵਾਲੇ ਕੀ ਨੇ, ਲਿਫਾਫਾ ਭਰ ਦਿੰਦੇ ਦਵਾਈਆਂ ਦਾ, 4-5 ਸਵੇਰੇ, 4-5 ਦੁਪਹਿਰੇ, ਫਿਰ ਰਾਤੀ ਵੀ ਲੈਣੀ ਹੈ, ਲਿਫਾਫਾ ਭਰ ਦਿੰਦੇ ਦਵਾਈਆਂ ਦਾ। ਔਰ ਕਿਸੇ ਨੂੰ ਐਡਮਿਟ ਕਰਾ ਦਿਓ 3-4 ਦਿਨ ਤਾਂ ਉੱਤੇ ਦਵਾਈ ਦਾ ਨਹੀਂ ਅਸਰ ਹੁੰਦਾ।
ਉਹਦਾ ਰੀਜ਼ਨ ਇੱਕੋ ਹੀ ਹੈ ਕਿ ਖਬਰਾਂ ਲੈਣ ਵਾਲੇ ਕੋਲ ਆਉਂਦੇ ਰਹਿੰਦੇ ਨੇ ਤੇ ਜਿਹੜਾ ਪੇਸ਼ੈਂਟ ਹੈ ਉਹਨੂੰ ਵਾਰ-ਵਾਰ ਬਿਮਾਰੀ ਦਾ ਰਿਪੀਟ ਸਿਮਰਨ ਕਰਨਾ ਪੈਂਦਾ ਹੈ, ਉਹਨੂੰ ਦੱਸਣਾ ਪੈਂਦਾ ਹੈ। ਪਹਿਲਾਂ ਮਾਸੀ ਖਬਰ ਲੈਣ ਆਈ, ਉਹਨੂੰ ਦੱਸਿਆ ਇੱਦਾਂ ਹੋਇਆ ਇੱਦਾਂ ਹੋਇਆ, ਫਿਰ ਮਾਮੀ ਆ ਗਈ ਉਹਨੂੰ ਦੱਸਿਆ, ਫਿਰ ਭੂਆ ਆ ਗਈ, ਫਿਰ ਉਹਨੂੰ ਦੱਸਿਆ, ਫਿਰ ਕੋਈ ਹੋਰ ਆ ਗਿਆ। ਉਹ ਵਾਰ-ਵਾਰ ਦੱਸ। ਇੱਥੇ ਡਾਕਟਰਾਂ ਨੂੰ ਕਹਿਣਾ ਪੈਂਦਾ ਵੀ ਬਾਹਰ ਜਾਓ, ਪੇਸ਼ੈਂਟ ਦੇ ਕੋਲ ਨਾ ਰਹੋ। ਉੱਥੇ ਵਿਦੇਸ਼ਾਂ 'ਚ ਵੜਨ ਨਹੀਂ ਦਿੰਦੇ ਕੋਲ, ਉਹ ਕਹਿੰਦੇ ਤੁਸੀਂ ਜਾਓ, ਤੁਹਾਡਾ ਕੋਈ ਕੰਮ ਨਹੀਂ। ਉਹ ਬੰਦੇ ਛੇਤੀ ਬਿਨਾਂ ਦਵਾਈ ਤੋਂ ਘੱਟ ਦਵਾਈ ਨਾਲ ਠੀਕ ਹੋ ਜਾਂਦੇ। ਇੱਥੇ 3-4 ਦਿਨ ਖਬਰ ਲੈਣ ਲੋਕ ਆਉਂਦੇ ਰਹਿੰਦੇ ਨੇ। ਔਰ ਤੁਸੀਂ ਇਹ ਤਜਰਬਾ ਅਜ਼ਮਾ ਕੇ ਵੇਖਿਓ, ਜਦੋਂ ਖਬਰਾਂ ਲੈਣ ਵਾਲੇ ਘਟ ਜਾਣ, ਹਟ ਜਾਣ, ਉਦੋਂ ਬੰਦਾ ਠੀਕ ਹੋਣ ਲੱਗ ਪੈਂਦਾ, ਕਿਉਂਕਿ ਉਹਨੇ ਬਿਮਾਰੀ ਦਾ ਸਿਮਰਨ ਹੀ ਬੰਦ ਕਰਤਾ। ਹੁਣ ਉਹ ਦੱਸਦਾ ਹੀ ਨਹੀਂ ਕਿ ਮੈਨੂੰ ਕੀ ਹੈ, ਆਪਣੇ ਆਪ ਅੰਦਰੋਂ ਠੀਕ ਹੋਣਾ ਸ਼ੁਰੂ ਹੋ ਗਿਆ। ਇਹ ਚੀਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਤੁਹਾਡੀ ਸੁਰਤ, ਤੁਹਾਡੀ ਸੋਚ ਇੰਨੀ ਪੋਜ਼ਿਟਿਵ ਹੋਣੀ ਚਾਹੀਦੀ ਹੈ ਕਿ ਦੁੱਖ ਵਿੱਚ ਵੀ ਕੋਈ ਸੁੱਖ ਹੈ। ਸੀਸ ਵੱਢਣ ਤੋਂ ਬਾਅਦ ਵੀ ਮਹਿਸੂਸ ਨਹੀਂ ਕੀਤਾ ਸੀਸ ਵੱਢਿਆ ਹੋਇਆ, ਤਲੀ ਤੇ ਧਰਿਆ ਵੀ ਐ ਜਿਵੇਂ ਜੁੜਿਆ ਹੋਇਆ ਲੜ ਰਿਹਾ। ਜਿਨ੍ਹਾਂ ਦੀ ਅੱਜ ਯਾਦ ਮਨਾ ਲਿਆ। ਪੜੋ ਦੁੱਖ ਨਾਹੀ ਸਭ ਸੁਖ ਹੀ ਹੈ, ਇੱਕ ਏਕੀ ਨਿਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਜਦੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਨਾ, ਜਾ ਨੂਰਿਆ ਮੁਸਲਮਾਨ ਨੂੰ, ਤੇਰੇ ਘਰੋਂ ਦੁੱਖ ਦਲਿੱਦਰ ਕਲ ਕਲੇਸ਼ ਗਰੀਬੀ ਖਤਮ, ਇੱਕ ਦਿਨ ਦੀ ਸੇਵਾ ਦੇ ਬਦਲੇ ਰਾਜ ਭੋਗੇਗਾ। ਗੁਰੂ ਦੇ ਬੋਲਾਂ ਦਾ ਇੱਕਦਮ ਐਸਾ ਅਸਰ ਹੋਇਆ, ਜਿਸ ਮਿਲੇ ਮਨ ਹੋਏ ਆਨੰਦ, ਉਹਨੂੰ ਉੱਥੋਂ ਤੁਰਨ ਲੱਗਿਆ ਮਹਿਸੂਸ ਹੋਇਆ ਮਿਟ ਗਿਆ ਸਭ ਕੁਝ, ਹੋ ਗਿਆ ਠੀਕ। ਔਰ ਪਾਤਸ਼ਾਹ ਦੀ ਨਜ਼ਰ ਹੋਈ, ਉਹੀ ਉਹ ਨੂਰਾ ਮੁਸਲਮਾਨ ਗੱਡੇ ਖੋਤੀ ਤੇ ਇੱਟਾਂ ਢੋਣ ਵਾਲਾ, ਸੱਚਮੁੱਚ ਉਹਦੀ ਦਿਹਾੜੀ 'ਚ ਐਸੀ ਬਰਕਤ ਪੈਣ ਲੱਗ ਪਈ, ਉਹ ਬੰਦੇ ਦਾ ਗਰੀਬੀ ਦਲਿੱਦਰ ਸਭ ਕੱਟਿਆ ਗਿਆ, ਉਹਦੇ ਘਰ 'ਚ ਗਰੀਬੀ ਨਹੀਂ ਰਹੀ। ਵਕਤ ਆਇਆ, ਇੱਕ ਇੱਕ ਅੰਨੇ ਦੀ ਦਿਹਾੜੀ ਕਰਨ ਵਾਲੇ ਦੇ ਨਾਮ ਉੱਤੇ ਨੂਰਦੀਨ ਦੀ ਸਰਾਂ ਬਣੀ। ਫਿਰ ਅੰਮ੍ਰਿਤਸਰ ਸਰਾਵਾਂ ਦਾ ਮਾਲਕ ਬਣਿਆ, ਹਵੇਲੀਆਂ ਦਾ ਮਾਲਕ ਬਣਿਆ, ਪਰ ਇੱਕ ਦਿਨ ਦੀ ਸੇਵਾ ਦੇ ਬਦਲੇ। ਕਿਉਂਕਿ ਗੁਰੂ ਸਿੱਖ ਨੂੰ ਸਮਰਪਣ ਕਰਾਉਂਦਾ ਹੈ, ਸਿੱਖਾਂ ਸੇਵਾ ਕਰ ਪਰ ਸਮਰਪਣ ਕਰ ਦੇਈਂ, ਸਿਮਰਨ ਕਰ ਸਮਰਪਣ ਕਰ ਦੇਈਂ, ਜਤਾਈ ਨਾ ਇਹ ਕਿ ਮੈਂ ਸੇਵਾ ਕੀਤੀ ਹੈ। ਆਪਸ ਕੋ ਕਰ ਕਛ ਨ ਜਨਾਵੈ, ਪੜੋ ਹਰ ਹਰ ਨਾਮ ਹਿਰਦੈ ਸਦ, ਮਨ ਵਿੱਚ ਸਤਿਗੁਰ ਕੈ ਪਾਸ, ਤੇ ਸੇਵਕ ਕੈ ਕਾਰਜ ਰਾਸ। ਸੇਵਾ ਕਰਤ ਹੋਏ ਨੇ ਤਿਸ ਕੋ ਹੋਤ ਪ੍ਰਾਪਤ ਸੁਆਮੀ। ਭਾਈ ਤੈਨੂੰ ਰੱਬ ਮਿਲ ਜਾਣਾ, ਉਹਦੇ ਵਾਸਤੇ ਤੈਨੂੰ ਸਮਰਪਣ ਕਰਨਾ ਪੈਣਾ।